ਪਿਛਲੇ ਦਿਨਾਂ ਦੇ ਅੰਦਰ ਅਸੀਂ ਸਾਰੇ ਪੰਜਾਬ ਦੇ ਲੋਕਾਂ ਨੇ ਦਰਦ ਹੰਡਾਇਆ ਉਸ ਸਮੇ ਉਸ ਘੜੀ ਹਰੇਕ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਿੱਥੇ ਹਰਾਂ ਦਾ ਪਾਣੀ ਵਿਆ ਉਹਦਾ ਸੇਕ ਲੱਗਿਆ ਉਹਦਾ ਨੁਕਸਾਨ ਅਸੀਂ ਆਪਣੇ ਸਾਹਮਣੇ ਹੁੰਦਾ ਦੇਖਿਆ ਕਿਸੇ ਦੀਆਂ ਫਸਲਾਂ ਖਰਾਬ ਹੋਈਆਂ ਕਿਸੇ ਦੀ ਜ਼ਮੀਨ ਰੁੜ ਗਈ ਹੈ ਕਿਸੇ ਪਰਿਵਾਰ ਦੇ ਸਾਰੇ ਦੇ ਸਾਰੇ ਪਸ਼ੂ ਰੁੜ ਗਏ ਉਹ ਤਾਸ ਪਿੰਡ ਦੇ ਅੰਦਰ ਜਿਹਦੇ ਚਾਰ ਪਸ਼ੂ ਚਾਰ ਰੁੜ ਗਏ ਜਿਹਦੇ 17 ਹੀ 17 ਰੁੜ ਗਏ ਕਿਸੇ ਦੇ ਘਰ ਟੱਠੇ ਆ ਕਿਸੇ ਦੇ ਪਰਿਵਾਰ ਦੇ ਜੀਵਾਂ ਦਾ ਨੁਕਸਾਨ ਹੋਇਆ ਸੋ ਵੱਖ-ਵੱਖ ਤਰ੍ਹਾਂ ਦੇ ਜਿਹੜੇ ਨੁਕਸਾਨ ਸਾਡੇ ਤੁਹਾਡੇ ਸਭ ਦੇ ਹੋਏ ਆ ਪੰਜਾਬ ਦੇ ਲੋਕਾਂ ਦੇ ਤਾਂ ਉਸ ਵੇਲੇ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਸੀਗਾ ਕਿ ਆਸੀਂ ਨੁਕਸਾਨ ਦੀ ਪਾਈ ਪਾਈ ਹਰ ਇੱਕ ਉਸ ਪਰਿਵਾਰ ਤੱਕ ਜਾ ਕੇ ਉਹਦਾ ਇਨਸਾਨਦਈ ਕਰਾਂਗੇ ਉਹਦੀ ਪਿਆਰ ਵੀ ਕਰਾਂਗੇ ਔਰ ਨਾਲ ਉਹਨਾਂ ਨੇ ਇੱਕ ਵੱਡੀ ਗੱਲ ਉਹਨਾਂ ਕਹੀ ਸੀ ਕਿ ਦਿਵਾਲੀ ਤੋਂ ਪਹਿਲੇ-ਪਹਿਲੇ ਜਿਹੜਾ ਰੋਸ਼ਨੀਆਂ ਦਾ ਤਿਆਰ ਸਾਡੇ ਭਾਰਤ ਦੀ ਸੰਸਕ੍ਰਿਤੀ ਦੇ ਅੰਦਰ ਬਹੁਤ ਵੱਡਾ ਫੈਸਟੀਵਲ ਹੈ ਦਿਵਾਲੀ ਕਿ ਅਸੀਂ ਦਿਵਾਲੀ ਤੋਂ ਪਹਿਲੇ-ਪਹਿਲੇ ਉਹਨਾਂ ਲੋਕਾਂ ਦੇ ਮਨਾਰ ਨੂੰ ਠੰਡੇ ਕਰਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਦੇ ਜ਼ਖਮਾਂ ਤੇ ਮਲਮ ਪੱਟੀ ਲਾਉਣ ਦਾ ਕੰਮ ਕਰਾਂਗੇ ਜਿਨ੍ਹਾਂ ਦਾ ਬੜਾ ਨੁਕਸਾਨ ਨਾ ਹੜਾ ਚੜਿਆ ਬਹੁਤ ਸਾਰੇ ਲੋਕ ਮੈਨੂੰ ਵੀ ਉਦੋਂ ਮਿਲਦੇ ਰਹੇ ਆ ਅਸੀਂ ਤੁਹਾਡੀ ਜਿ ਰਹੇ ਆ 20 25 ਦਿਨ ਔਰ ਉਸ ਦਿਨ ਜਦੋਂ 25 ਤਰੀਕ ਨੂੰ ਸਵੇਰਸਾਰ ਜਦੋਂ ਤੁਸੀਂ ਟੁੱਟੀ ਆ ਕੋਲੀ ਆਡੇ ਵਾਲੀ ਉਸ ਤੋਂ 10 ਘੰਟੇ ਪਹਿਲਾਂ ਅਸੀਂ ਮੈਂ ਡੀਸੀ ਸਾਹਿਬ ਸਾਰੇ ਉਹ ਗੁਜਰਾ ਦੇ ਪਰਿਵਾਰ 30 ਪਰਿਵਾਰ ਜਿਹੜਾ ਨੂੰ ਅਸੀਂ ਕੱਢ ਕੇ ਗਏ ਆ ਉਹਨਾਂ ਦੇ ਪੱਖੇ ਸਦੂਖ ਅਸੀਂ ਆਪ ਲੱਦੇ ਰੇੜਿਆਂ ਦੇ ਨਹੀਂ ਤੇ ਉਹ 30 ਦੇ 30 ਪਰਿਵਾਰ ਜਿਹੜੇ ਆ ਉਹ ਕੁਦਰਤ ਦੀ ਕਰੋਪੀ ਦਾ ਸ਼ਿਕਾਰ ਹੋ ਜਾਂਦੇ ਇੱਕ ਪਰਿਵਾਰ ਸਾਡੇ ਕੱਢਣ ਤੋਂ ਬਾਅਦ ਵੀ ਰਾਤ ਨੂੰ ਆ ਗਿਆ ਉੱਥੇ ਬੱਚੇ ਲੈ ਕੇ ਇੱਕ ਮਾਤਾ ਉਹ ਤਿੰਨ ਬੱਚੇ ਤੇ ਇੱਕ ਮਾਤਾ ਉਹ ਸਾਡੀ ਗੁਜਰਗੀ ਜਿਹੜੀ ਵਾਪਸ ਆ ਗਿਆ ਸਰ ਸੋ ਹੁਣ ਸਾਡੀ ਅਗਲੀ ਡਿਊਟੀ ਹੈ ਕਿ ਜਿਹੜਾ ਨੁਕਸਾਨ ਲੋਕਾਂ ਦਾ ਹੋਇਆ ਪਹਿਲੀ ਕੜੀ ਵੱਜੋਂ ਫਸਲਾਂ ਦੇ ਨੁਕਸਾਨ ਦਾ ਮੁਆਵਜ਼ਾ ਸ਼ੁਰੂ ਕੀਤਾ ਤੇ ਮੈਂ ਪਿਛਲੇ 35 36 ਸਾਲਾਂ ਤੋਂ ਇਸ ਰਾਜਨੀਤਿਕ ਫੀਲਡ ਦੇ ਅੰਦਰ ਸਰਗਰਮੀ ਨਾਲ ਕੰਮ ਕਰ ਰਿਹਾ ਹਾਂ ਔਰ ਇਹ ਨਹੀਂ ਕਿ ਮੇਰੀ ਸਰਕਾਰ ਆ ਮੇਰਾ ਮੁੱਖ ਮੰਤਰੀ ਆ ਮੈਂ ਤਾਂ ਇਹ ਗੱਲ ਕਹਿ ਰਿਹਾ ਅਸੀਂ ਉੱਚੀ ਬਾਹਰ ਕਰਕੇ ਕਹਿੰਦੇ ਆ ਕਿ ਪਹਿਲੀ ਸਰਕਾਰ ਆ ਜਿਹਨੇ ਮਹੀਨੇ ਦੇ ਵਿੱਚ ਵਿੱਚ ਲੋਕਾਂ ਨੂੰ ਮਾਫਦਾਰ ਦੇਣਾ ਸ਼ੁਰੂ ਕੀਤਾ ਪਹਾਰ ਦੇ ਦੇ ਨੇ ਤੇ ਮਹੀਨੇ ਆ ਬੱਧੀ ਫਲਾਣੇ ਦਫਤਰ ਜਾਓ ਫਲਾਣੇ ਕੋ ਬਿਲੋ ਲੀਡਰ ਦੀ سپਾਰਸ਼ ਪਾਓ ਤੇ ਬਹੁਤ ਸਾਰੇ ਲੋਕਾਂ ਨਾਲ ਪੱਖਪਾਤ ਹੁੰਦਾ ਸੀਗਾ ਬੰਦੇ ਦੀ ਪਾਰਟੀ ਬੰਦੇ ਦਾ ਧੜਾ ਦੇਖ ਕੇ ਮੁਆਵਜ਼ਾ ਮਿਲਦਾ ਸੀ ਸੋ ਇਹ ਪਾਣੀ ਵਰਗਾ ਨਿੰਬੜਾ ਕੰਮ ਜਿਹੜਾ ਭਗਵੰਤ ਮਾਨ ਦੀ ਸਰਕਾਰ ਨੇ ਕੀਤਾ ਵੀ ਜਿਹਦਾ ਨੁਕਸਾਨ ਹੋਇਆ ਉਹ ਸਾਡਾ ਸਾਡੇ ਜ਼ਿੰਮੇ ਆ ਔਰ ਅੱਜ ਸ਼ੁਰੂਆਤ ਕੀਤੀ ਹੈ ਹਲਕੇ ਪੋਏ ਚ ਪਰसों ਮਾਨਜੁਗ ਮੁੱਖ ਮੰਤਰੀ ਜੀ ਨੇ ਅਮਰਸਰ ਜ਼ਿਲ੍ਹੇ ਦੀ ਸ਼ੁਰੂਆਤ ਕੀਤੀ ਸੀਗੀ 570 ਕਰੋੜ ਰੁਪਇਆ ਮੌਜਾ ਵੰਡਿਆ ਪਹਿਲੀ ਗੜੀ ਵੱਜੋ ਦੇ ਰਹਿਆ ਫਸਲਾਂ ਦਾ ਮੌਜਾ ਇਸ ਤੋਂ ਬਾਅਦ ਸ਼ੁਰੂ ਹੋਣਾ ਜਿਹੜੇ ਪਸ਼ੂ ਮਰੇ ਆ ਜਾਂ ਜਿਨ੍ਹਾਂ ਦੇ ਘਰ ਟੱਠੇ ਆ ਉਹ ਵੀ ਨਾਲ ਦੀ ਨਾਲ ਲਿਸਟਾਂ ਵੱਧ ਰਹੀਆਂ ਸੋ ਮੇਰੇ ਗੁਦਾਰ ਸਬਾ ਪੋਏ ਦੇ ਜਾਂ ਪਠਾਨਕੋਟ ਜ਼ਿਲ੍ਹੇ ਦੇ 21 ਪਿੰਡ ਜਿਨ੍ਹਾਂ ਨੂੰ ਦਿਹਾੜੀ ਤੋਂ ਪਹਿਲੇ-ਪਹਿਲੇ ਬਵਜਾ ਦੇਣ ਦਾ ਫੈਲਾ ਕੀਤਾ ਸੀ ਵੈਸੇ ਤਾਂ ਪਿੰਡ 111 ਟੋਟਲ 111 ਪਿੰਡ ਨੇ ਪੂਰੇ ਜ਼ਿਲ੍ਹੇ 'ਚ ਜਿਹਦੇ ਵਿੱਚ ਲਗਭਗ 80 ਪਿੰਡ ਜਿਹੜੇ 82 ਪਿੰਡ ਮੇਰੇ ਸਾਡੇ ਪਵਹ ਹਲਕੇ ਦੇ ਆ ਉਹਨਾਂ 80 ਪਿੰਡਾਂ ਦੇ ਵਿੱਚੋਂ 19 ਪਿੰਡਾਂ ਨੂੰ ਮੁਆਵਜ਼ਾ ਰਾਸ਼ੀ ਦੀ ਜਿਹੜੀ ਰਕਮ ਹੈ ਦਿਵਾਲੀ ਤੋਂ ਪਹਿਲੇ ਪਹਿਲੇ ਮਿਲ ਜਣੀ ਹੈ ਜਨਹੀਂ ਅੱਜ 15 16 17 18 19 ਤਿੰਨ ਚਾਰ ਦਿਨਾਂ ਦੇ ਅੰਦਰ-ਅੰਦਰ ਸੋ ਅੱਜ 31 ਲੱਖ ਰੁਪਈਆ ਜਿਹੜਾ ਤਿੰਨ ਪਿੰਡ ਨੇ ਪਪਾਲਪੁਰ ਨਿਆਲ ਤੇ ਕਾਂਸੀ ਬਾਰਮਾ 130 ਪਰਿਵਾਰ ਨੇ ਜਿਨ੍ਹਾਂ ਨੂੰ 31 ਲੱਖ ਰੁਪਈਆ ਅੱਜ ਅਸੀਂ ਇਹ ਚੈੱਕ ਦੇਣੇ ਆ ਔਰ ਆਉਣ ਵਾਲੇ ਦਿਨਾਂ 'ਚ ਚਾਹੇ ਬਮਿਆਲਾ ਚਾਹੇ ਢਿੰਡਾ ਚਾਹੇ ਤਾਸ ਹੈ ਮਾਖਨਪੁਰਾ ਕੱਲ-ਕੱਲੇ ਪਿੰਡ ਨੇ 80 ਪਿੰਡ ਨੇ ਜਿਨ੍ਹਾਂ ਨੂੰ ਮੁਆਵਜ਼ਾ ਸਰਕਾਰ ਵੱਲੋਂ ਬਣਦਾ ਜਿਹੜਾ ਆ ਦੇਣਾ ਤੇ ਤੁਹਾਨੂੰ ਚੇਤੇ ਹੋਣਾ ਕਿ ਵਿਧਾਨ ਸਭਾ ਦਾ 2 ਦਿਨ ਦਾ ਸੈਸ਼ਨ ਬੁਲਾਇਆ ਚੰਡੀਗੜ੍ਹ ਸਿਰਫ ਹਰਾਂ ਦੇ ਜਿਹੜੇ ਨੁਕਸਾਨ ਦੀ ਪਰਭਾਈ ਦੇ ਮਾਪਦੰਡ ਸਨ ਉਹਨਾਂ ਨੂੰ ਬਦਲਣ ਦੇ ਲਈ ਮਿਸਾਲ ਦੀ ਤੌਰ ਤੇ ਪਹਿਲਾਂ 1800 ਰੁਪਇਆ ਮਿਲਦਾ ਸੀ ਜਿਹੜਾ ਘਰ ਟੱਠਿਆ ਹੁੰਦਾ ਸੀਗਾ ਹੁਣ ਉਹ ਬਦਲ ਕੇ 40000 ਜਿਹੜਾ ਅੱਧਾ ਜਿਹੜਾ ਪੂਰਾ ਠੱਠਿਆ ਘਰ ਉਹਨੂੰ 1 ਲੱਖ ਦੇ 60000 ਰੁਪਇਆ ਤੇ ਪਹਿਲਾਂ ਥੋੜੇ ਮਿਲਦੇ ਸਨ ਇਸੇ ਤਰ੍ਹਾਂ ਫਸਲ ਦਾ ਮੁਆਵਜ਼ਾ ਵੀ ਪਹਿਲਾਂ 15000 ਮਿਲਦਾ ਸੀ ਉਹ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਸਪੈਸ਼ਲ ਤੇ 20000 ਕੀਤਾ ਪੂਰੇ ਭਾਰਤ ਦੇ ਅੰਦਰ ਸਭ ਤੋਂ ਜ਼ਿਆਦਾ ਮੁਆਵਜ਼ਾ ਰਾਸੀ ਜਿਹੜੀ ਹੈ ਪੰਜਾਬ ਚ ਤੁਹਾਡੀ ਸਰਕਾਰ ਨੇ ਕੀਤੀ ਆ ਸਪੈਸ਼ਲ ਵਿਧਾਨ ਸਭਾ ਦਾ ਜਲਾਸਾ ਦਿਓ ਸੋ ਤੁਸੀਂ ਸਾਰੇ ਆਏ ਇਹ ਨੁਕਸਾਨ ਤੁਹਾਡਾ ਸਾਡਾ ਸਭ ਦਾ ਸਾਂਝਾ ਸੋ ਅਸੀਂ ਇਕੱਲੇ ਇਕੱਲੇ ਨੂੰ ਇੱਥੇ ਬੁਲਾਵਾਂਗੇ ਚੈੱਕ ਤੋਂ ਅਨੁਸਾਰੀ ਹੁਣ ਸਪੁਰਦ ਕਰਨੇ ਆ ਔਰ ਇਹ ਤੁਸੀਂ ਜਾ ਕੇ ਬੈਂਕ ਚ ਜਿਹੜੀ ਵੀ ਬੈਂਕ ਚ ਤੁਹਾਡਾ ਖਾਤਾ ਉਹ ਤੇ ਤੁਸੀਂ ਇਹ ਹਾਂਜੀ ਡਾਇਰੈਕਟ ਡੀਬਿਟ ਕਰਾਂਗੇ ਸਰ ਡਾਇਰੈਕਟ ਆ ਜਾਣੇ ਆ ਇਹ ਪੈਸੇ ਡਾਇਰੈਕਟ ਤੁਹਾਡੇ ਖਾਤੇ ਚ ਆ ਜਾਣੇ ਆ ਸੋ ਕਿਸੇ ਤਰ੍ਹਾਂ ਦਾ ਕੋਈ ਝੰਜੜ ਨਹੀਂ ਕਿਸੇ ਤਰ੍ਹਾਂ ਦਾ ਕੋਈ ਅ ਮਤਲਬ ਉਹ ਫਾਰਮੈਲਟੀ ਨਹੀਂ ਹੈ ਸੋ ਮੈਂ ਮੁਬਾਰਕਾਂ ਤੇ ਕੀ ਦੇਣੀ ਆ ਮੇਰਾ ذਹੀ ਨਹੀਂ ਕਰਦਾ ਭਾਵੇਂ ਅ ਅਸੀਂ ਅੱਜ ਚੈੱਕ ਲੈ ਰਹੇ ਹਾਂ ਪਰ ਉਹ ਸਾਡੇ ਸਾਹਮਣੇ ਸਾਡੀਆਂ ਰੁੜੀਆਂ ਫਸਲਾਂ ਸਾਡੇ ਉਹ ਚਾ ਸਾਡੇ ਸੁਪਨੇ ਜਿਹੜੇ ਆ ਪਰ ਕੋਈ ਗੱਲ ਨਹੀਂ ਅਸੀਂ ਪੰਜਾਬ ਦੇ ਲੋਕ ਆ ਅਸੀਂ ਕਈ ਵਾਰ ਇਹ ਸੱਲਾ ਨੂੰ ਝੱਲਿਆ ਕਈ ਵਾਰ ਹਮਲਿਆਂ ਨੂੰ ਅਸੀਂ ਆਪਣੇ ਪਿੰਡੇ ਤੇ ਹੰਡਾਇਆ ਪਰ ਇਹ ਬਾਬੇ ਨਾਨਕ ਦੀ ਧਰਤੀ ਇਹ ਭਗਸੌਹ ਦੀ ਧਰਤੀ ਕਰਤਾਰ ਸੰਸਾਬੇ ਦੀ ਧਰਤੀ ਇੱਥੋਂ ਦੇ ਲੋਕ ਜਿੰਨੀ ਵਾਰ ਡਿੱਗੇ ਆ ਉਤੋਂ ਦੁਗਣੀ ਤਾਕਤ ਨਾਲ ਉੱਠ ਕੇ ਜਿਹਨਾਂ ਨੇ ਆਪਣੀਆਂ ਜੜੀਆਂ ਨੇ ਉਹ ਸਥਾਪਿਤ ਕੀਤਾ ਆਪਣੇ ਆਪ ਨੂੰ ਸੋ ਆਨ ਵਾਲੇ ਦਿਨਾਂ 'ਚ ਤੁਹਾਨੂੰ ਸਭ ਨੂੰ ਦੀਵਾਲੀ ਦੀਆਂ ਮੁਬਾਰਕਾਂ ਵੀ ਇਹਨਾਂ ਹਾਲਤਾਂ ਦੇ ਅੰਦਰ ਵੀ ਅਸੀਂ ਉਹ ਜਿਹੜੇ ਰੋਸ਼ਨੀ ਦੇ ਦੀਵੇ ਆ ਉਹ ਜਗਦੇ ਰੱਖਣੇ ਆ ਉਹਨਾਂ ਨੂੰ ਪਰੰਪਰਾਵਾਂ ਨੂੰ ਆਪਣੇ ਜਿਹੜਾ ਉਹ ਰੋਹ ਰੀਤਾਂ 'ਚ ਸ਼ਾਮਲ ਕਰਦੇ ਹੋਏ ਅਸੀਂ ਉਹਨੂੰ ਵੀ ਸੈਲੀਬ੍ਰੇਟ ਕਰਨਾ ਸੋ ਮੈਂ ਤੁਹਾਡਾ ਸਭ ਦਾ ਸ਼ੁਕਰੀਆ ਅਦਾ ਕਰਦਾ ਤੁਸੀਂ ਸਾਰੇ ਆਏ ਔਰ ਤੁਹਾਡੇ ਖਾਤਿਆਂ ਦੇ ਵਿੱਚ ਪੈਸੇ ਸਾਰਿਆਂ ਦੇ ਚੱਲ ਜਣੇ ਆ ਸੋ ਬਾਕੀ ਜਿਹੜੇ ਰੰਦੇ ਪਿੰਡ ਨੇ ਉਹ ਕੱਲ ਪਰਸੋਂ ਚੋ 3-4 ਦਿਨ ਹੋਣੇ ਨਾ ਇਹਨਾਂ ਕੰਮਾਂ 'ਚ ਅਸੀਂ ਮਤਲਬ ਜਿਹੜੇ ਆ ਉਹੋ ਲਾਣੇ ਆ ਸੋ ਮੈਨੂੰ ਖੁਸ਼ੀ ਆ 100 ਕਰੋੜ ਰੁਪਈਆ ਸਾਡੇ ਹਲਕੇ ਨੂੰ 100 ਕਰੋੜ ਰੁਪਈਆ ਜ਼ਿਲ੍ਹੇ ਨੂੰ ਜਿਹੜੀ ਬਿਜਲੀ ਦੀ ਸਪਲਾਈ ਹੈ ਤੁਹਾਡੇ ਘਰਾਂ 'ਚ ਬਿਜਲੀ ਆਂਦੀ ਆ ਜਿਹਦੇ ਉਸ ਨੂੰ ਹੋਰ ਸੁਚਾਰੂ ਕਰਨ ਦੇ ਲਈ 100 ਕਰੋੜ ਰੁਪਈਆ ਸਾਡੀ ਸਰਕਾਰ ਨੇ ਪਠਾਨਕੋਟ ਜ਼ਿਲ੍ਹੇ ਨੂੰ ਭੇਜਿਆ ਵੀ ਤਾਰਾ ਬਦਲੋ ਖੰਭੇ ਬਦਲੋ ਇਹਨੂੰ ਵੀ ਉਹ ਪੁਰਾਣਾ ਮਤਲਬ ਨਹੀਂ ਰਹਿਣ ਦੇਣ ਆਪਾਂ ਘਰਾਂ ਤੋਂ ਤਾਰਾਂ ਲੰਗਦੀਆਂ ਕਈ ਕੁਝ ਕਢਣਾਵਾ ਵਾਪਰਦੀਆਂ ਤੇ 30 30 ਜਿਹੜੇ ਆ ਸਟੇਡੀਅਮ ਜਿਹੜੇ ਸਾਡੇ ਹਲਕੇ ਨੂੰ ਭੋਏ ਨੂੰ ਕੱਲੇ ਤੇ 9 ਕਰੋੜ ਰੁਪਈਆ 9 ਕਰੋੜ ਰੁਪਈਆ ਉਹ ਵੀ ਆ ਗਿਆ ਤੁਹਾਡੇ ਹਲਕੇ ਨੂੰ 30 ਸਟੇਡੀਅਮ ਬਣਨੇ ਆ ਮੁੰਡਿਆਂ ਦੇ ਬੱਚਿਆਂ ਦੇ ਖੇਡਣ ਦੇ ਲਈ ਸੋ ਕਿਸੇ ਤਰ੍ਹਾਂ ਦੀ ਵੀ ਕੋਈ ਆ ਜਿਹੜੀ ਘਾਟ ਨਹੀਂ ਆ ਜੋ ਮੈਂ ਸਾਰੇ ਇਹ ਸੱਜੇ ਖੱਬੇ ਜਿੰਨੇ ਵੀ ਮੇਰੇ ਖੜੇ ਆ ਸਾਡੇ ਸਰਪੰਚ ਨੌਜਵਾਨ ਲੀਡਰ ਇਕੱਲੇ-ਇਕੱਲੇ ਦਾ ਨਾਮ ਲਵਾਂਗਾ ਤੇ ਜਿਆਦਾ ਜਣੇ ਆ ਟਾਈਮ ਲੱਗਣਾ ਇਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਜਿਣਾ ਨੇ ਉਹਨਾਂ ਦਿਨਾਂ ਦੇ ਅੰਦਰ ਬਹੁਤ ਸ਼ਾਨਦਾਰ ਕੰਮ ਕੀਤਾ ਚਾਹੇ ਉਹ ਕੋਲੀਆਂ ਆ ਜਿਹੜਾ ਉਹ ਤੁਸੀਂ ਬੰਨਨ ਦਾ ਸਵਾਲ ਹੋਵੇ ਮਤਲਬ 2-3 ਦਿਨਾਂ ਦੇ ਅੰਦਰ-ਅੰਦਰ ਰਾਵੀ ਨੂੰ ਚੈਲੰਜ ਕਰਕੇ ਰਾਵੀ ਦਾ ਰੁਖ ਮੋੜਿਆ ਤੁਸੀਂ ਅੱਜ ਦੇਖੋ ਤੁਸੀਂ ਸ਼ਾਨਦਾਰ ਹੋ ਬਣੀ ਆ ਸੋ ਜਿੱਥੇ ਲੋਕ ਇਕੱਠੇ ਹੋ ਕੇ ਪੈ ਜਾਣ ਜਿੱਥੇ ਲੋਕਾਂ ਦਾ ਮਨ ਬਣ ਜਾਵੇ ਔਰ ਮੈਨੂੰ ਚੇਤਿਆ ਵੀ ਉਸ ਵੇਲੇ ਸਾਡੀਆਂ ਭੈਣਾਂ ਵੀ ਭੈਣਾਂ ਵੀ ਸਾਡੀ ਕਾਲ ਦੇ ਉੱਤੇ ਆ ਗਈ ਉੱਥੇ ਕਈ ਫੜ ਕੇ ਤੇ ਭਰਦੀਆਂ ਸੀਗੀਆਂ ਉਹ ਜਿਹੜੇ ਆ ਬੋਰੇ ਸੋ ਮਤਲਬ ਲੋਕਾਂ ਨੇ ਬਹੁਤ ਵੱਡਾ ਜਿਹੜਾ ਉਹ ਏਕਤਾ ਦਾ ਜਿਹੜਾ ਉੱਥੇ ਸੇਵਾ ਦਾ ਮੱਲਬ ਰੋਲ ਦਾ ਕੀਤਾ ਤੁਹਾਡਾ ਵੀ ਸਭ ਦਾ ਸ਼ੁਕਰੀਆ ਔਰ ਇਸ ਮੰਚ ਤੋਂ ਜਿੰਨੇ ਵੀ ਲੋਕ ਸੁਣ ਰਹੇ ਹੋਣਗੇ ਸਾਨੂੰ ਅਸੀਂ ਉਹਨਾਂ ਨੂੰ ਵੀ ਸਲੂਟ ਕਰਦੇ ਆ ਜਿਨ੍ਹਾਂ ਨੇ ਇਸ ਔਖੀ ਘੜੀ ਦੇ ਵਿੱਚ ਚਾਹੇ ਉਹ ਹੈਲੀਕਾਪਟਰ ਦੀਆਂ ਸਵਾਵਾ ਸਾਨੂੰ ਦਿੱਤੀਆਂ ਆਰਮੀ ਨੇ 에어 ਫੋਰਸ ਨੇ ਦਿੱਤੀਆਂ ਚਾਹੇ ਜਿਹੜੇ ਉਹ ਐਨ ਡੀ ਆਰ ਐਫ ਵਾਲੇ ਨੌਜਵਾਨ ਜਿਹੜੇ ਸੀਗੇ ਜਿਨ੍ਹਾਂ ਨੇ ਮੱਲਬ ਮੱਗਦੇ ਪਾਣੀ ਦੇ ਅੰਦਰ ਇੰਨੇ ਡੁੱਗੇ ਪਾਣੀ ਦੇ ਵਿੱਚ ਉਹ ਆਪਣੀਆਂ ਜਿਹੜੀਆਂ ਬੇੜੀਆਂ ਬੋਰ ਚਲਾ ਕੇ ਲੋਕਾਂ ਨੂੰ ਰੈਸਕਿਊ ਕੀਤਾ ਸਾਰਿਆਂ ਦਾ ਬਹੁਤ ਬਹੁਤ ਧੰਵਾਦ ਤੇ ਕੁਦਰਤ ਤੋਂ ਅਸੀਂ ਅਪੇਸ਼ਾ ਕਰਦੇ ਆਂ ਕਿ ਉਹ ਪੰਜਾਬ ਦੇ ਉੱਤੇ ਆਪਣਾ ਕਿਰਪਾ ਰੱਖੇ ਸੋ ਤੁਸੀਂ ਸਾਰੇ ਆਏ ਅੱਜ ਔਰ ਮੈਨੂੰ ਵੀ ਇਸ ਪਾਲ ਦੇ ਵਿੱਚ ਸ਼ਾਮਲ ਹੋ ਕੇ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਬਹੁਤ ਜਲਦੀ 1 ਮਹੀਨੇ ਦੇ ਅੰਦਰ ਅੰਦਰ ਕਿਸੇ ਸਰਕਾਰ ਨੇ ਮੁਆਵਜ਼ਾ ਜਿਹੜਾ ਵਧਣਾ ਸ਼ੁਰੂ ਕੀਤਾ ਜਿਹੜੇ ਰਹਿੰਦੇ ਨੇ ਆ ਬਾਕੀ ਪਿੰਡ 80 82 ਪਿੰਡ ਸਵੇਰ ਤੋਂ ਅਸੀਂ ਉਹਨਾਂ ਨੂੰ ਵੰਡਣਾ ਸ਼ੁਰੂ ਕਰ ਦਣਾ ਸੋ ਮਹਿਮਾਨ ਸਾਹਿਬ ਵੱਲੋਂ ਤੁਹਾਨੂੰ ਮੁबारकहां ਵੀ ਦਿੰਨਾ ਆਪਣੇ ਵੱਲੋਂ ਵੀ ਤੇ ਉਮੀਦ ਕਰਦਾ ਕਿ ਅਸੀਂ ਸਾਰੇ ਜਣੇ ਰਲ ਕੇ ਆਉਣ ਵਾਲੇ ਦਿਨਾਂ 'ਚ ਇੱਕ ਦੂਜੇ ਦੀ ਵਾਹ ਫੜ ਕੇ ਇੱਕ ਦੂਜੇ ਦੀ ਤਰੱਕੀ ਲਈ ਕੰਮ ਕਰਾਂਗੇ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਮਿਹਰਬਾਨੀ ਦਾ ਸ਼ੁਕਰੀਆ ਇਹ ਸਭ ਨੂੰ

ਉਹਨਾਂ ਵਿੱਚ ਸਾਰਿਆਂ ਨੇ ਆਪਣਾ ਸਹਿਯੋਗ ਦਿੱਤਾ ਤੇ ਅਸੀਂ ਇਹਨਾਂ ਹਾਲਾਤਾਂ ਵਿੱਚ ਪਹੁੰਚ ਕੇ ਅੱਜ ਫਿਰ ਅਸੀਂ ਸੰਭਲਣ ਜੋਗਾ ਔਰ ਪੰਜਾਬ ਸਰਕਾਰ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਕਿ ਨਾਲ ਦੀ ਨਾਲ ਮੁਆਵਜ਼ਾ ਜਿਵੇਂ ਹੀ ਹੜ੍ਹਾਂ ਦੀ ਮਾਰਦੇ ਢੇਡਾ ਨਿਕਲੇ ਉਸ ਟਾਈਮ ਤੋਂ ਹੀ ਗਰਤਾਬਰੀਆਂ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਸੀ ਅਤੇ ਉਸ ਦਿਨੀ ਜਿਹੜੇ ਅੱਜ ਦਾ ਸਮਾਰੋਹ ਫਸਟ ਸਮਾਰੋਹ ਜਿਹੜਾ ਹੈ ਆਉਣ ਵਾਲੇ ਦਿਨਾਂ ਵਿੱਚ ਵੀ ਇਸੇ ਤਰ੍ਹਾਂ ਮੁਆਵਜ਼ੇ ਦੀ ਵੰਡ ਕੀਤੀ ਜਾਏਗੀ ਸੋ ਸਭ ਤੋਂ ਪਹਿਲਾਂ ਮੈਂ ਕਸ਼ਮੀਰ ਬਾੜਮਾ ਦੇ ਨਾ ਪਾਤਰੀਆਂ ਦਾ ਨਾਮ ਲਵਾਂਗਾ ਜਿਨ੍ਹਾਂ ਦਾ ਨਾਮ ਬੋਲਿਆ ਜਾਏਗਾ ਉਹ ਮੰਚ ਦੇ ਉੱਤੇ ਆ ਕੇ ਜੀ ਨੂੰ ਸ਼ੈਂਕਸ਼ਨ ਲੈਟ ਦਿੱਤਾ ਜਾਏਗਾ ਅਭੀ ਸ਼ਰਮਾ ਜੀ ਪੁੱਤਰ ਸ਼ਜੂ ਰਾਮ ਜੀ ਕਸ਼ਮੀਰ ਬਾੜਮਾ ਤੋਂ ਅਭੀ ਸ਼ਰਮਾ ਜੀ ਪੁੱਤਰ ਸ਼ਜੂ ਰਾਮ ਦਾ ਦੇਵਰਾਜ ਪੁੱਤਰ ਸੰਤਰਾਮ ਜੀ ਦੇਵਰਾਜ ਪੁੱਤਰ ਕਿਰਦਾਰੀ ਨਾਲ ਜੀ ਅਭੀ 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 ਸਰ ਅਭੀ ਆਓ धर्मपाल पुत्र हरिदास जी मथुराम पुत्र बुआ दादा जी श्रीमती बचनी देवी पुत्री हंसराज जी ਬਲਦੇਵ ਰਾਜ ਸੰਤਰਾਮ ਸਿੰਘ ਮੁਕੇਸ਼ ਸ਼ਰਮਾ ਪੁੱਤਰ ਪ੍ਰਵੀਨ ਕੁਮਾਰ ਜੀ ਯਸ਼ਪਾਲ ਪੁੱਤਰ ਜਗਦੀਸ਼ ਸਿੰਘ ਰੰਜਨਾ ਦੇਵੀ ਪਤਨੀ ਸਰਵੰਤ ਕੁਮਾਰ ਜੀ ਰੇਨੂ ਵਾਲਾ ਪਤਨੀ ਪ੍ਰਵੀਨ ਕੁਮਾਰ ਜੀ ਮ ਜਿਨ੍ਹਾਂ ਦੇ ਨਾਮ ਲਈਏ ਜਾਂ ਨਾ ਮੰਚ ਤੇ ਆਈ ਜਾਂ ਜੀ ਵਜੀਤ ਸਿੰਘ ਪੁੱਤਰ ਧਿਆਨ ਸਿੰਘ ਜੀ ਵਿਪਨ ਕੁਮਾਰ ਪੁੱਤਰ ਹਰੀਕਸ਼ਨ ਜੀ ਸ਼ਿਵਾਸ ਚੰਦਰ ਪੁੱਤਰ ਰਤਨ ਚੰਦ ਜੀ ਹਰੀਕਸ਼ਨ ਪੁੱਤਰ ਬੁਆ ਦਿੱਤਾ ਜੀ ਰਜਨਾ ਦੇਵੀ ਪਤਨੀ ਸਰਬੰਖਮਰ ਜੀ ਰਜਨਾ ਦੇਵੀ ਪਤਨੀ ਸਰਬੰਖਮਰ ਜੀ ਮੈਂ ਹੁਣ ਬੋਲਣੀ ਹੁਣ ਨਾ ਜੀ ਸੁਭਾਸ਼ ਚੰਦਰ ਪੁੱਤਰ ਰਤਨ ਚੰਦ ਜੀ ਹਰੀਕ੍ਰਿਸ਼ਨ ਪੁੱਤਰ ਭੂਆ ਦਿੱਤਾ ਜੀ ਹੁਣ ਪਾਲਪੁਰ ਦੇ ਪਿੰਡ ਦੇ ਵਾਸੀ ਜੀ ਅਰਜਨ ਸਿੰਘ ਸਨ ਆਫ ਗਿਆਨ ਸਿੰਘ ਜੀ ਅਵਤਾਰ ਸਿੰਘ ਸਨ ਆਫ ਗੁਰਦੇਵ ਸਿੰਘ ਜੀ ਕੋਮ ਪ੍ਰਕਾਸ਼ ਸਨ ਆਫ ਲਾਲ ਜੀ ਦਾਸ ਸਰ ਇਹ ਚੇਅਰ ਥੋੜਾ ਇਧਰ ਕਰ ਦਿਓ ਰਸਤਾ ਬਣ ਜਾਊਗਾ ਨਾ ਰਸਤਾਨੀਆਂ ਦੇ ਵਿੱਚ ਥੋੜਾ ਜਿਹਾ ਅੱਗੇ ਆ ਜਾਓ ਤੁਸੀਂ ਨਾ ਇਧਰ ਲਗਾ ਦਿਓ ਚੇਅਰ ਜਰਾ ਹਾਂਜੀ ਪੰਪrakash ਨਾਲਜੀ ਦਾਸ ਜੀ ਕਮਲ ਸਿੰਘ son of ਗਿਆਨ ਸਿੰਘ ਜੀ ਗੁਰਦੀਪ ਸਿੰਘ son of ਚੰਨਣ ਸਿੰਘ ਜੀ ਕਮਲ ਸਿੰਘ ਜੀ ਪਤਾਰ ਸਿੰਘ ਆਹ ਲੈ ਲੋ ਲੈ ਲੋ ਪ੍ਰੋਫੈਸਰ ਸਾਡੇ ਪਤਾਰ ਸਿੰਘ ਸਮੋਹ ਨੂੰ ਜੀ ਜੇਤਰੀ ਜੀ ਕੌਣ ਹੈ ਸੰਗੋ ਕੌਣ ਹੈ ਸਾਡੇ ਮਨ ਤੇ ਇਹਰਾ ਹਾਟ ਨਾ ਗੇਰ ਬੰਦੇ ਦੇ ਪਤਾ ਨਾ ਪਤਾ ਲੈ ਕਮਲ ਸਿੰਘ son of ਗਿਆਨ ਸਿੰਘ ਗੁਰਦੀਪ ਸਿੰਘ son of ਚੰਨਨ ਸਿੰਘ ਜੀ ਗੁਰਨਾਮ ਸਿੰਘ son of ਸਰਦੇਵ ਸਿੰਘ ਜੀ ਨਹੀਂ ਇਹ ਦੋ ਬੰਦੇ ਨਹੀਂ ਆਏ ਜੋਗਿੰਦਰ ਸਿੰਘ son of ਮੇਜਰ ਸਿੰਘ ਕੋਸਰ ਪਸਾਉਤੇ ਨੇ ਜੋਗਿੰਦਰ ਸਿੰਘ ਸਰੂਪ ਮੇਜਰ ਸਿੰਘ ਜੀ ਤਾਰਾ ਸਿੰਘ ਸਨ ਅਫਗਾਨ ਸਿੰਘ ਜੀ ਨੇਕ ਸਿੰਘ ਸਨੋ ਮੇਜਰ ਸਿੰਘ ਨਿਰਮਲਾ ਦੇਵੀ ਪਤਨੀ ਗੁਰਦੀਪ ਸਿੰਘ ਜੀ ਗੁਰਦੇਵ ਸਿੰਘ ਜੀ ਨਿਰਮਲਾ ਦੇਵੀ ਪਤਨੀ ਗੁਰਦੇਵ ਸਿੰਘ ਨਿਸ਼ਾਨ ਸਿੰਘ रवीर सिंध जी प्रभात बुआ राम जी बुआ राम जी प्रेम मेजर परवेश कुमारी वाइफो महेंद्र पाल प्रियंका देवी वाइफो सवतार सिंह प्रीतम चंद सनो सवतार साम जी 72 ਸਿੰਘ son of ਗੁਰਦੀਪ ਸਿੰਘ ਜੀ ਬਲਵਿੰਦਰ ਸਿੰਘ son of ਜੋਤ ਸਿੰਘ ਜੀ ਬਿਸ਼ਨ ਦਾਸ son of ਅਨੰਤ ਰਾਮ ਜੀ ਮੱਖਣ ਸਿੰਘ son of ਸੁਖਦੇਵ ਸਿੰਘ ਜੀ ਮਹਿੰਦਰਪਾਲ son of ਮੁਲਖਰਾਜ ਜੀ ਜੋਤ ਸਿੰਘ son of ਗਿਆਨ ਸਿੰਘ ਜੀ ਰਜਿੰਦਰ ਸਿੰਘ son of ਕਮਲ ਸਿੰਘ ਜੀ ਕਰਨਜੀਤ ਕੌਰ ਵਾਈਫ ਆਫ ਸਤਨਾਮ ਸਿੰਘ ਜੀ ਰਮੇਸ਼ ਸਿੰਘ son of ਬਾਬੂ ਰਾਮ ਜੀ रवि सिंह सन ऑफ केबल सिंह जी रामपेशान सन ऑफ अनंतराम जी सुखदेव सिंह सन ऑफ गुरदीप सिंह जी रवि सिंह सन ऑफ कमल सिंह जी रामपेशान सन ऑफ अनंतराम जी सुखदेव सिंह सन ऑफ गुरदीप सिंह जी ਸਤਨਾਥ ਸਿੰਘ ਸਨੋਫ ਕਰਨਨ ਸਿੰਘ ਜੀ ਸਰਜੀਵਨ ਸਿੰਘ ਸਨੋਫ ਗੁਰਦੇਵ ਸਿੰਘ ਜੀ ਸਰਮਨ ਸਿੰਘ ਸਨੋਫ ਪ੍ਰੇਮ ਸਿੰਘ ਜੀ ਸ੍ਰੇਸ਼ ਕੁਮਾਰ ਸਨੋਫ ਧੂਰਾਂ ਸਿੰਘ ਜੀ ਸੋਮ ਸਿੰਘ ਸਨੋਫ ਗਿਆਨ ਸਿੰਘ ਜੀ ਸਾਰਤਕ ਸਨੋਫ ਭੁਪਿੰਦਰ ਸਿੰਘ ਜੀ ਪਿੰਡ ਨਿਆਲ ਦੇ निवासी अजय ਸਿੰਘ ਜੀ ਸਾਨੂੰ ਕੁਲਦੀਪ ਸਿੰਘ ਜੀ अजीत ਸਿੰਘ ਸਾਨੂੰ ਮੇਰ ਸਿੰਘ ਜੀ ਅਨਿਆਲ ਸ਼ੁਰੂ ਅਨਿਆਲ ਸ਼ੁਰੂ अजय ਸਿੰਘ ਸਾਨੂੰ ਕੁਲਦੀਪ ਸਿੰਘ ਜੀ अजीत ਸਿੰਘ ਸਾਨੂੰ ਮੇਰ ਸਿੰਘ ਜੀ ਕੁਲਦੀਪ ਸਨ ਆਫ ਮੇਰ ਸਿੰਘ ਜੀ ਕੇਵਲ ਸਿੰਘ ਸਨ ਆਫ ਰਮਾਲ ਸਿੰਘ ਜੀ ਗੰਦਰਬ ਸਿੰਘ ਸਨ ਆਫ ਕੁਸ਼ਾਲੋ ਗੋਬਿੰਦ ਸਿੰਘ ਸਨ ਆਫ ਕਰਨ ਸਿੰਘ ਜੀ ਗੌਰਵ ਸਿੰਘ ਸਨ ਆਫ ਪ੍ਰਕਾਰ ਸਿੰਘ ਜੀ ਗੋਸ਼ਮ ਸਿੰਘ ਸਨ ਆਫ ਕੁਲਦੀਪ ਸਿੰਘ ਜੀ ਜਨਕ ਸਿੰਘ ਸਨ ਆਫ ਰਮਾਲ ਸਿੰਘ ਜੀ ਜਰਨੈਲ ਸਿੰਘ ਸਨ ਆਫ ਬਚਨ ਸਿੰਘ ਜੀ जरनैल सिंह बचन सिंह जी जरनैल सिंह ऑफ रुमाल सिंह जी जनवीर सिंह सन ऑफ रुमाल सिंह जी जसपाल सिंह सन ऑफ शंकर सिंह जी दिलावर सिंह सन ऑफ रघवीर सिंह जी दलीप सिंह सन ऑफ मेयर सिंह जी ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਕਿਸੇ ਨੇ ਵੀ ਅਫਰਦਟ ਲੈ ਕੇ ਜਾਣਾ ਨਹੀਂ ਹੈ ਇੱਕ ਗਰੁੱਪ ਤੋਂ ਕਰਵਾਣੀ ਹੈ ਸੋ ਕਿਰਪਾ ਕਰਕੇ ਸਾਰੇ ਆਪਣੀ ਹਾਜ਼ਰੀ ਬਰਕਰਾਰ ਰੱਖਿਓ ਦਵਿੰਦਰ ਸਿੰਘ son of ਕੁਲਦੀਪ ਸਿੰਘ ਜੀ ਨਰੋਤਮ ਸਿੰਘ son of ਸਰਦਾਰ ਸਿੰਘ ਜੀ ਨਰੇਂਦਰ ਸਿੰਘ son of ਜਮਲ ਸਿੰਘ ਜੀ ਨੀਰੇ ਸਿੰਘ son of ਕਰਤਾਰ ਸਿੰਘ ਜੀ नीरज गुप्ता सन ऑफ नरोतम चंद जी सिंह सन ऑफ जगदेव सिंह जी बलवीर सन ऑफ पूरन सिंह जी बादल सिंह सन ऑफ रघुवीर सिंह जी रणदीप सिंह सन ऑफ बलदेव सिंह जी रमन सिंह सन ऑफ हाजर सिंह जी ਰਾਜਕੁਮਾਰੀ ਪਤਨੀ ਰਮੇਸ਼ ਕੁਮਾਰ ਲਾਲ ਸਿੰਘ ਸਨ ਆਫ ਹਰੀ ਸਿੰਘ ਦੀ ਨੀਰਜ ਗੁਪਤਾ ਨਰੋਤਮ ਚੰਦ ਜੀ ਪ੍ਰਦੀਪ ਸਿੰਘ ਸਨ ਆਫ ਜਗਦੇਵ ਸਿੰਘ ਬਲਬੀਰ ਸਿੰਘ ਸਨ ਆਫ ਪੂਰਨ ਸਿੰਘ बादल सिंह सन ऑफ रघबीर सिंह रणदीप सिंह सन ऑफ बलदेव सिंह जी रमन सिंह सन ऑफ हाजर सिंह जी राजकुमारी पत्नी रमेश कुमार जी लाल सिंह सन ऑफ हरी सिंह जी विशाल सिंह सन ऑफ अंग्रेज सिंह जी सुखदेव सिंह सन ऑफ शंकर सिंह जी

शेर सिंह सन ऑफ हमाल सिंह जी सुरेंद्र सिंह सन ऑफ महिंद्र सिंह जी उत्तम सिंह ऑफ खुशाल सिंह जी करतार सिंह सन ऑफ भूरी सिंह जी करनैल सिंह सन ऑफ सरदार सिंह जी देवी सिंह सन मुख्तार सिंह जी जोत सिंह सनों मुखत्यार सिंह जी गोपाल सिंह सन ऑफ सिंह जी सुनीत सिंह सन ऑफ ओमकार जी शमशेर सिंह सन ऑफ शिवलाल जी